ਨਜਾਇਜ਼ ਆ, ਹੁਣ ਨਹੀਂ ਕੋਈ। ਉਹ ਐਂਬੂਲੈਂਸ ਜੀ ਆਉਂਦੀ ਆ ਯਾਰ ਉਹ। ਆ ਇੱਧਰ ਬਾਈ ਅੱਗ ਲੱਗੀ ਹੋਈ ਆ ਅੱਗਾ ਸਿੱਧੀ ਵਾਲੇ ਰਾਹ ਦੇ ਉੱਤੇ। ਉਹ ਆ ਰਹੀ ਹੈ ਇੱਧਰੋਂ ਸ਼ੇਰਪੁਰ ਵਧੀਆ। ਤੇ ਵੀਰ ਬਣ ਕੇ ਜਲਦੀ ਤੋਂ ਜਲਦੀ ਟਰੈਕਟਰ ਟਰਾਲੀ ਲੈ ਕੇ ਪਹੁੰਚੋ, ਜਿਨ੍ਹਾਂ ਦੇ ਵੀ ਖੇਤ ਨੇ ਆਲੇ ਦੁਆਲੇ, ਹਿੰਮਤ ਕਰੋ, ਬਹੁਤ ਜ਼ਿਆਦਾ ਅੱਗ ਆ ਗਈ ਇੱਧਰ ਆਪਣੇ ਹੱਥ। ਇੱਧਰ ਜਿਹੜਾ ਕਾਤਰੋਂ ਜਾਂਦੇ ਆ ਰਾਹ ਚ ਆਉਂਦਾ ਘਨੌਰੀ ਤੋਂ, ਇਹਦੇ ਪਿਛਲੀ ਸਾਈਡ ਆ, ਇੱਧਰਲੀ ਸਾਈਡ ਬਹੁਤ ਜ਼ਿਆਦਾ ਅੱਗ ਆ। ਘਨੌਰੀ ਕਲਾਂ ਅੱਗ ਲੱਗੀ ਹੋਈ ਹੈ ਜੀ, ਬਹੁਤ ਜ਼ਿਆਦਾ ਭਿਆਨਕ ਅੱਗ ਆ। ਹੁਣ ਪਹੁੰਚੀ ਆ ਹਜੇ ਆ Fire ਬ੍ਰਿਗੇਡ।
ਤੂੜੀ ਵਾਲਿਆਂ ਨੂੰ ਵੀ ਦੱਸ ਰਹੇ ਕਿ ਟੈਂਕੀ, ਪਾਣੀ ਦੀਆਂ ਟੈਂਕੀਆਂ ਜ਼ਰੂਰ ਰੱਖੋ।